ਹੱਡੀ ਪਸਰੀ ਟੁੱਟ ਜਾਵੇ ਤੇ ਜੋੜ ਲੱਗਦੀ ਐ ਦਿਲ ਟੁੱਟ ਜਾਂ ਫੋੜ ਸਕਦੇ ਐ ਲੇਕਿਨ ਇੱਕ ਮੈਂ ਤੁਹਾਨੂੰ ਕਹਿ ਸਕਦੀ ਐ ਕਿ ਜੇ ਕਿਸੇ ਦਾ ਭਰੋਸਾ ਬਣ ਚਾਇਆ ਉਹ ਕਦੀ ਬਹਾਲ ਨਹੀਂ ਹੁੰਦਾ ਉਹ ਕਦੀ ਬਹਾਲ ਨਹੀਂ ਹੁੰਦਾ ਅ ਸਾਡਾ ਸਰਕਾਰ 20 ਸਾਲਾਂ ਤੋਂ ਭਰੋਸਾ ਖੁੱਤ ਗਿਆ ਜੇ ਕਿ ਉਹਨੇ ਧਰਮ ਦਾ ਅਣਖ ਕਰ ਦਿੱਤਾ ਉਹਨੇ ਧਰਮ ਤੇ ਦੇਗਨਾ ਦੀ ਕੀਤੀ ਉਹਨੇ ਸਾਡੇ ਸਾਰੇ ਸਿਸਟਮਾਂ ਦਾ ਰਾਜ ਮਹਿਰਤਾ ਦਾ ਕਾਨੂੰਨ ਚੌਂਕੀ ਕੋ ਦਾਰਾ ਬੰਦ ਕਰ ਦਿੱਤਾ ਕਾਂ ਜੋ ਹੋਇਆ ਅੱਜ ਕੌਮ ਜੜੀ ਐ ਸਾਨੂੰ ਨਸੀਦਤ ਦੇ ਰੇ ਇੱਕ ਦੇਖੋ ਜਨੇ ਫਿਰ ਉਸੇ ਪਾਸੇ ਵੱਲ ਚੱਲਦੇ ਜਦੋਂ ਅਸੀਂ ਪੁੱਛਦੇ ਸੀ ਨਾ ਬਾਦਸ਼ਾਹ ਠੋਕੀ ਬੜੇ ਨਰਾਸ਼ ਹੋਏ ਪਦ ਸਾਡਾ ਦੂਰ ਹੁੰਦਾ ਜਾ ਰਿਹਾ ਹੈ ਸਾਡੇ ਕੋਲ ਦੂਰੀ برداشت ਨਹੀਂ ਹੁੰਦੀ ਉਹ ਸ਼ਰੀਫ ਦਾ ਇਹ ਦਿਨ ਆਉਂਦੇ ਜਾਂਦੇ ਹੀ ਹੈ ਕਦੀ ਨਾ ਤਾਂ ਹੋ ਗਿਆ ਕਦੀ ਤਾਂ ਹੋ ਗਿਆ ਇੱਕ ਵਾਰੀ ਤਾਂ ਹੋ ਗਿਆ ਇੱਕ ਵਾਰੀ रेलता आया करीब सरदार प्रकाश ने बिना किसी शर तो जनता पार्टी ने साथ रखी उस वे बहुत मंत्री बने बीबा हरसिमरत कौर बादल दो बार दस साल मंत्री रहे किसान की गल आई ने गोले डाके दुखमंत्री दा, मेरे ख्याल अज भी ना कोई नॉ एंड ऑर्डर ना कोई डिवेलपमेंट आजा भारत सरकार में रोकिया हुए टाइम तो दिखा नहीं प्रधान श्रोमी कमेटी का इन्ना अक्स नीवा हो गया फिर डीसी टाइम नहीं दिता मिलने कोई सीएम टाइम नहीं दिता दिन्दा कोई प्रधानमंत्री टाइम नहीं दिता मर वास्ते आज आप जहात अज अके हुए संसार कदी कदी जो संसार पैदा होते हैं पर उपारी जीव पैदा होते हैं जेड का प्रचार प्रसार करके जो समाज की सेवा करके देश कौम की सेवा करके फर्ज लगा दो संसार लोग आते निजी सेवावान एक संसार के लोग सेवावान धर्म दवावान मैं समझनी ह संत हरचंद जी लौंगोवाल साहब ने दुनिया वास जीवन जीविया उल्सा भक्ति पैदा हुए बड़े शासक बड़े ही निममता वाले बड़े साहस भाव वाले एक धार्मिक शख्सियत राजसी नेता भी बने पर धरती ना जुड़े रहे धर्म आधार ना के रखेया ओ संत संत हरचंग सिंह जी लंगोवार साहब मोर के भी आई है कि लंगोवार साहब ने धर्मजोध मोर तो मोर्चा अपनी अगवाई विच लाया ਐਮਰਜੈਂਸੀ ਦਾ ਮੋਰਚਾ ਲੰਗੋਆ ਸਾਡੀ ਅਗਵਾਈ ਚ ਲੜਿਆ ਗਿਆ ਸੱਜਣ ਜੀ ਦੁਨੀਆ ਤੇ ਬਰਲੇ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਲੋਕਾਂ ਦਾ ਮਾਸਟਰ ਪਰਮਾਨ ਕਰ ਜਾਂਦੇ ਅੱਜ 31ਵੀਂ ਬਰਸੀ ਅਸੀਂ ਮਨਾ ਰਹੇ ਆ ਮਾਨਯੋਗ ਸਦਸਤ ਦੇਸ਼ ਦੀ ਟੀਨਸਾ ਸਾਹਿਬ ਕੁਮਿੰਦਰ ਸਿੰਘ ਜੀ ਟੀਨਸਾ ਸਾਹਿਬ ਸਾਡੇ ਸੁਧਾਰ ਲੈਣ ਦੇ ਕਨਵੀਨੈਂਸ ਦਾ ਬਡਾਰਾ ਸਾਹਿਬ ਜੰਮੂਾਇਰ ਸਾਹਿਬ ਬਾਕੀ ਸਾਰੇ ਮੇਰੇ ਵੀ ਬੈਠੇ ਆ ਇਹਨਾਂ ਨੇ ਇੱਕ ਜਤਨ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਬੇਰਤੀ ਕਰੀਏ ਹੋਏ 71 ਮਿਲੋ ਮਿਲੋ ਭਾਈ ਦੁਗਦਾ ਦੂਰ ਪਰੋ ਨੇ ਬੁਲਾਏ ਹਰ ਨਾਮ ਆ ਕੇ ਹੋ ਗੋ ਜੋਰੀ ਗੁਰਮੁਖ ਬੈਸੋ ਸਫਾ ਪਛਾਏ ਗੁਰਮੁਖ ਜਦੋਂ ਸਫਾ ਪਛਾ ਕੇ ਬੈਠਦੇ ਹੈ ਨਾ ਉਹ ਫਿਰ ਗੁਰਮੁਤੇ ਕਰਦੇ ਹੈ ਕਿਹਲੇ ਗੁਰਮੁਤੇ ਆਪਣੀ ਧਰਮ ਦੀ ਗੱਲ ਆਪਣੀ قوم ਦੀ ਤਕਦੀਰ ਆਪਣੇ ਸਮਾਜ ਉੱਤਜਪੰਦੀ ਗੱਲ ਇਹ ਸਾਰੀਆਂ ਗੱਲਾਂ ਇਹ ਇਸੇ ਵਿੱਚ ਆ ਰਹੀਆਂ ਹਨ ਜੇ ਅੱਜ ਕੋ ਕਿੱਦਾ ਬਦਲਣ ਮੈਂ ਲੰਬਾ ਬਾਸ਼ਰ ਹੋ ਜਾਏਗਾ ਜੇ ਮੈਂ ਜ਼ਿਆਦਾ ਗੱਲ ਕੀਤੀ ਅੱਜ ਸਾਰੇ ਕਿਉਂ ਇਕੱਠੇ ਹੋਏ ਐ ਜਪੈ ਪਾਣ ਲੱਗਿਓ ਤਮੈ ਰੋਸ ਜਾਗਿਓ ਇਹ ਸਵੇਰੇ ਜਿਹਦਾ 3 ਵਜੇ ਤੇ ਨਾ ਜਦ ਅਰਥ ਆਉਂਦੀ ਐ ਉਹਦਾ ਮੁਰਖ ਜਿਹੜਾ ਫਿਰ ਅੱਗੇ ਵੱਧਦਾ ਸਰਦਾਰ ਸੁਬੀਰ ਸਿੰਘੀ ਬਾਦਲ ਨਾ ਰਸਤੇ 'ਚ ਪਈ ਕੋਚੀ ਰੈਸੀ ਕੋਤਰ ਕਾ ਕਿ ਦੋ ਅਕਾਲੀਦਲ ਐਸੋਣ ਲੱਗੇ ਨਗਰਿੰਗ ਇੱਕ ਦੇ ਜਿਹੜਾ ਅਕਾਲੀਦਲ ਦਾ ਲੀਡਰ ਜਰਾਂ ਤੇ ਮੈਂ

थ दूरी नहीं एक कह तो सकती है कि जो किसी भरोसा टुक जाए ना तो कभी बहाल नहीं हों बहाल नहीं होंगे आज सादार सुखबीर सिंह बाद भरोसा टुट गया जो उन्हें धर्म का आनंद कर दता ਉਨੇ ਤਰ੍ਹਾਂ ਚਗਨਦਾ ਜੀ ਕੀਤੀ ਉਹਨੇ ਸਾਡੇ ਸਾਰੇ ਸਸਤਾਵਾਂ ਦਾ ਰਾਹਤ ਮਿਲਦਾ ਦਾ ਕਾਰ ਚੌਂਕੀ ਕੋਤਰਾ ਪੰਦਕੇ ਵਿੱਚ ਦਾ ਕਾਰ ਜੋ ਤੇ ਹੋਇਆ ਅੱਜ ਕੌਮ ਜੜੀ ਹੈ ਸਾਨੂੰ ਨਸੀਦਾ ਤੇਰੇ ਇੱਕ ਦੇਖੋ ਜੀ ਨੇ ਫਿਰ ਉਸੇ ਪਾਸੇ ਵੱਲ ਚੱਲਦੇ ਮੈਂ ਸਮਝਦੀ ਆ ਤੁਸੀਂ ਬਹੁਤ ਸਿਆਣੇ ਹੋ ਜੰਗਰੂਰ ਜਦੋਂ ਸੀ ਬੜੇ ਇਤਿਆਕੇ ਮੇਲਾ ਲੱਗਾ ਸੀ ਬਾਹਰ ਮੈਂ ਕਹਿ ਰਿਹਾ ਕਿ ਜਾ ਰਹੇ ਆ ਕਿ ਆ ਰਹੇ ਆ ਕੋਈ ਜਾ ਰਿਹਾ ਸੀ ਕੋਈ ਆ ਰਿਹਾ ਸੀ

तोड़े वेरिया का प्या होता पार्टी खत्म हो सकती है श्रोमणी अकाली दल नहीं खत्म हो सकता अकाली दल जिंदा रहेगा जुगो जुग व जाएगा लेकिन और लोग दुनिया तो जाएंगे जिन्होंने खोरा लाया जिन्होंने लोगों ने श्रोमणी अकाली दल कमजोर किया जो असि पूछते ना बादल साहब तो क्योंकि बड़े निराश ने पद सात तो दूर हों जा सा दूरी बर्दाश्त नहीं होंगी कुछ नहीं हूं कभी हो गया, कर गया।, गया, गया, गया।, गया। इस करके सारे ने सोचा असि भी हम चार आगे अब देख लीए सारे पंताली साल तो थले कोई बंदा ही बैठा होना चाली पंताली साल थले कोई बंदा ही बैठा होना इतना पंडाल नौजवान का भरोसा गया नौजवान क्यों टुट गया चंडीगढ़ हरचंदी नागोवा कल के पंजाब का पानी कितने नहीं जान देंगे वह मंगे सी संत हरचंद जी गाउगो वाले संत रवि जी आंधा कौन करेगा अब सा ਸਾਡੀ ਹaryana ਕਮੇਟੀ ਵੱਖਰੀ ਬਣ ਗਈ ਕੋਈ ਬੋਲਿਆ ਨਹੀਂ ਨਾ ਸ਼ੋਮਿਕ ਮਿਲਦਾ ਪ੍ਰਧਾਨ ਨਾ ਸ਼ੋਮਿਕ ਕੱਲ ਦਾ ਪ੍ਰਧਾਨ ਹਜੂਰ ਸਾਹਿਬ ਕਰਪੋਰਡ ਬਣ ਗਿਆ ਕੋਈ ਨਹੀਂ ਬੋਲ ਰਿਹਾ ਕਿਉਂ ਅੱਜ ਸਾਨੂੰ ਕਹਿੰਦੇ ਆ ਜੀ ਇਹਦੇ ਪਿੱਛੇ ਭਾਜਪਾ ਨੱਚਦੀ ਹੈ ਆ ਸੋਰਸ ਦੀ ਗੱਲ ਇਹ ਹੈ 23 ਸਾਲ ਦੇ ਕਰੀਬ ਸੰਤਾਨ ਪ੍ਰਕਾਸ਼ ਸਿੰਘ ਬਾਦਲ ਨੇ ਬਿਨਾਂ ਕਿਸੇ ਸ਼ਰਤੋਂ ਭਾਜਪਾ ਜਨਤਾ ਪਾਰਟੀ ਨਾਲ ਸਾਜ਼ ਰੱਖੀ

ਮੱਖ ਮੰਤਰੀ ਮੇਰੇ ਘਰ ਅੱਜ ਵੀ ਨਾ ਕੋਈ ਨਵਾਂ ਆਰਡਰ ਨਾ ਕੋਈ ਡਿਵੈਲਪਮੈਂਟ ਆਡੀਆ ਕੋ ਅਦਾਲਤ ਤੇ ਭਾਰਤ ਸਰਕਾਰ ਨੇ ਰੋਕਿਆ ਹੋਇਆ ਟਾਈਮ ਕੰਪੀ ਨਹੀਂ ਦਿੰਦਾ ਨਹੀਂ ਪ੍ਰਧਾਨ ਸ਼ੋਮਨੀ ਜੀ ਦੇ ਨਾਲ ਇੰਨਾ ਅਕਸਵੇਰਜ ਨਹੀਂਵਾ ਹੋ ਗਿਆ ਤੇ ਡੀਸੀ ਇਹਨੂੰ ਟਾਈਮ ਨਹੀਂ ਦਿੰਦਾ ਜਿਹੜੇ ਵਾਸਤੇ ਕੋਈ ਸੀਐਮ ਟਾਈਮ ਨਹੀਂ ਦਿੰਦਾ ਜਿਹੜੇ ਵਾਸਤੇ ਕੋਈ ਪ੍ਰਧਾਨ ਮੰਤਰੀ ਟਾਈਮ ਨਹੀਂ ਦਿੰਦਾ ਜਿਹੜੇ ਵਾਸਤੇ ਆਹ ਹੈ ਸਭ ਇਹ ਜਹਾਜ਼ ਕਰੋ ਸਾਰੇ ਸਾਡੀ ਫੌਜ ਜਿਹੜੀ ਆ ਕਰਦੇ ਸੁਧਾਰਨ ਦੀ ਬਣ ਜੇ

ਹੱਡੀ ਪਸਰੀ ਟੁੱਟ ਜਾਵੇ ਤੇ ਜੋੜ ਲੱਗਦੀ ਐ ਦਿਲ ਟੁੱਟ ਜਾਂ ਫੁੱਟ ਸਕਦੇ ਐ ਲੇਕਿਨ ਇੱਕ ਮੈਂ ਤੁਹਾਨੂੰ ਕਹਿ ਸਕਦੀ ਐ ਕਿ ਜੇ ਕਿਸੇ ਸਭਰੋਸਾ ਬਣ ਜਾਇਆ ਉਹ ਕਦੀ ਬਹਾਲ ਨਹੀਂ ਹੁੰਦਾ ਉਹ ਕਦੀ ਬਹਾਲ ਨਹੀਂ ਹੁੰਦਾ ਅ ਸਾਡਾ ਸਰਕਾਰ ਸਪੀਡ ਸੇ ਬਾਰੇ ਤੇ ਕਰੋਸਾ ਟੁੱਟ ਗਿਆ ਜੇ ਕਿ ਉਹਨੇ ਧਰਮ ਦਾ ਅਨੰਦ ਕਰ ਦਿੱਤਾ ਉਹਨੇ ਧਰਮ ਤੇ ਬੇਗੁਜ਼ਾਰੀ ਕੀਤੀ ਉਹਨੇ ਸਾਡੇ ਸਾਰੇ ਸਸਤਾਵਾਂ ਦਾ ਰਾਤ ਮੇਰਨਾ ਦਾ ਕੰਮ ਚੌਂਕੀ ਕੁਦਾਰਾ ਬੰਦ ਕਰੇ ਦਾ ਕੰਮ ਜੋ ਜੇ ਹੋਇਆ ਫੋਮ ਜਿਹੜੀ ਹੈ ਸਾਨੂੰ ਨਸੀਦਤ ਤੇਰੇ ਇੱਕ ਦੇਖੋ ਜੀ ਫਿਰ ਉਸੇ ਪਾਸੇ ਵੱਲ ਚੱਲਦੇ ਜਦੋਂ ਅਸੀਂ ਕੁਛਦੇ ਸੀ ਨਾ ਬਾਦਸਰ ਡੋਕੀ ਬੜੇ ਨਰਾਸ਼ ਨੇ ਪੱਤ ਸਾਡਾ ਦੂਰ ਹੁੰਦਾ ਜਾ ਰਿਹਾ ਹੈ ਸਾਡੇ ਕੋਲ ਦੂਰੀ برداشت ਨਹੀਂ ਹੁੰਦੀ ਕੁਛ ਨਹੀਂ ਹੁੰਦਾ ਇਹ ਦਿਨ ਆਉਂਦੇ ਜਾਂਦੇ ਹੀ ਨੇ ਕਦੀ ਨਾ ਤਾਂ ਹੋ ਗਿਆ ਕਦੀ ਥਾ ਹੋ ਗਿਆ ਇੱਕ ਵਾਰੀ ਤਾਂ ਹੋ ਗਿਆ ਇੱਕ ਵਾਰੀ ਥਾ ਹੋ ਗਿਆ ਫਿਰ ਤਾਂ ਹੋ ਗਿਆ ਥਾ ਹੋ ਗਿਆ मेरा खेला पांच चोना आया सरदार प्रकाश बादल ने बिना किसी जनता पार्टी साथ रखी बहुत चंगी जो मंत्री बने बीबा हरसिमरत कौर बादल दो बार दस साल मंत्री रहे किसान की गल आई किसी ने गोलिया तक नहीं उ कानून पास हो गया कता ही नहीं लगा इना झूठ ਇਹਨਾਂ ਝੂਠ ਹਰ ਚੀਜ਼ ਜੇ ਅੱਜ ਅਸੀਂ ਦੇਖਦੇ ਐ ਕਿ ਸਾਡਾ ਜੋ ਪੰਜਾਬ ਹੈ ਅੱਜ ਕਿੱਥੇ ਪਹੁੰਚ ਰਿਹਾ ਤੁਸੀਂ بڑے ਲੋਕਾਂ ਦੇ ਮੁੱਖ ਮੰਤਰੀ ਬਣਾਤਾ ਤੁਹਾਡੇ ਇਲਾਕੇ ਦਾ ਮੁੱਖ ਮੰਤਰੀ ਫਿਰਖਤ ਅੱਜ ਵੀ ਨਾ ਕੋਈ ਨਵਾਂ ਆਰਡਰ ਨਾ ਕੋਈ ਡਿਵੈਲਪਮੈਂਟ ਅੱਜ ਵੀ ਤੁਹਾਡਾ ਉੱਤੇ ਭਾਰਸਤ ਕੰਮ ਰੁਕਿਆ ਹੋਇਆ ਟਾਈਮ ਕੰਪਲੀਟਿੰਦਾ ਨਹੀਂ ਪ੍ਰਧਾਨ ਸ਼ੋਮਨੀ ਜੀ ਦਾ ਇਨਕਸ ਮੇਰੇ ਨਹੀਂਵਾ ਹੋ ਗਿਆ ਤੇ ਜੀਸੀ ਨੂੰ ਟਾਈਮ ਨਹੀਂ ਦਿੰਦਾ ਕਰਨ ਵਾਸਤੇ ਕੋਈ ਸੀਐਮ ਟਾਈਮਿੰਗਿੰਦਾ ਲੈਣ ਵਾਸਤੇ ਕੋਈ ਪ੍ਰਧਾਨ ਮੰਤਰੀ ਟਾਈਮਿੰਗਿੰਦਾ ਲੈਣ ਵਾਸਤੇ ਆਹ ਹੈ ਸਭ ਇਹ ਜਹਾਨ ਅੱਜ ਅਸੀਂ ਕਿਉਂ ਇਕੱਠੇ ਹੋਏ ਆ ਸੰਸਾਰੀਚ ਕਦੇ ਕਦੇ タルਮੀ ਮੜੋਕ ਜਿਹੜੇ ਆ ਉਹ ਸੰਸਾਰ ਚ ਪੈਦਾ ਹੁੰਦੇ ਆ ਪਰ ਉਪਕਾਰੀ ਜੀ ਪੈਦਾ ਹੁੰਦੇ ਆ ਜਿਹੜੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਕੇ ਜਿਹੜੇ ਸਮਾਜ ਦੀ ਸੇਵਾ ਕਰਕੇ ਦੇਸ਼ ਕੌਮ ਦੀ ਸੇਵਾ ਕਰਕੇ अपने फंज दिवा के दो तरह एक निजी सेवा संसार सेवावान धर्म जी लौंगोवाल साहब ने दुनिया वास्ते अपना जीवन जीविया उन्नीस सौ बत्ती पैदा हुए बड़े ही शांतियत बड़े ही निम्रता वाले बड़े सह स्भाव वाले एक धार्मिक शखसीयत ਰਾਜਸੀ ਨੇਤਾ ਵੀ ਬਣੇ ਪਰ ਧਰਤੀ ਨਾਲ ਜੁੜੇ ਰਹੇ ਧਰਮ ਨੂੰ ਆਧਾਰ ਧਾਕੇ ਰੱਖਿਆ ਉਹ ਸਤਸੰਗਰ ਚਾਲਸੇ ਦੀ ਲੰਗੋਵਰ ਸਾਹਿਬ ਮੋਰਚੇ ਦੀ ਗੱਲ ਆਈ ਹੈ ਕਿ ਲੰਗੋਵਰ ਸਾਹਿਬ ਨੇ ਧਰਮਜੋਤ ਮੋਰਚਾ ਆਪਣੀ ਅਗਵਾਈ ਵਿੱਚ ਲਾਇਆ ਐਮਰਜੈਂਸੀ ਦਾ ਮੋਰਚਾ ਲੰਗੋਵਰ ਸਾਹਿਬ ਦੀ ਅਗਵਾਈ ਵਿੱਚ ਲੜਿਆ ਗਿਆ ਸੱਜਣ ਜੀ ਦੁਨੀਆ ਤੇ ਬਹੁਲੇ ਲੋਕ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਲੋਕਾਂ ਨਾਲ ਸੇਵਾ ਪ੍ਰਬੰਧ ਕਰ ਜਾਂ। ਅੱਜ 39ਵੀਂ ਵਰਸੀ ਅਸੀਂ ਮਨਾ ਰਹੇ ਆ। ਮਾਜਬ ਸਦਸ ਸਦੇਸ਼ੀ ਦੀ ਕੀਮਸਾ ਸਾਹਿਬ, ਕੁਮਿੰਦਰ ਸਦੇਸ਼ੀ ਦੀ ਕੀਮਸਾ ਸਾਹਿਬ ਸਾਡੇ ਸੁਧਾਰ ਲੈਣ ਦੇ ਕਨਵੀਨੈਂਸ ਦਾ ਬਡਾਰਾ ਸਾਹਿਬ, ਜੰਨੂਬਾਈਆ ਸਾਹਿਬ ਬਾਕੀ ਸਾਰੇ ਮੇਰੇ ਵੀ ਬੈਠੇ ਆ। ਇਹਨਾਂ ਨੇ ਇੱਕ ਜਤਨ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਬੇਰਤੀ ਕਰੀਏ ਹੋਏ 71 ਮਿਲੋ ਮੇਰੇ ਭਾਈ ਦੁਗਦਾ ਦੂਰ ਪਰੋਲੇ ਬੁਲਾਏ ਹਰ ਨਾਮ ਆ ਕੇ ਹੋਰੋ ਜੋਰੀ ਗੁਰਮੁਖ ਪੈਸੋ सफा बछाए गुरमुख जलो सफा बछा के बैठते हैं ना उसे गुरमुखते करते हैं कहले गुरमुते अपनी धर्म की गल अपनी कौम की तकदीर अपने समाज उच्चा चुक की गल यह सारिया गल्च आ रही हैं कि असि अगो कि बदल मैं लंबा पाशन हो जाएगा जे मैंने ज्यादा गलती अब सारे क्यों इट्ठे हुए हैं जब बाण लागे तबै रोस जागे हो यह जिदा तीर बजते हैं ना ਸਰਦਾਰ ਸੁਖਬੀ ਸਿੰਘ ਬਾਲਣ ਪਰ ਰਸਤੇ 'ਚ ਪਈ ਪੁਚਰਾਸੀ ਕੋਤਰ ਕਾ ਕਿ ਦੋ ਅਕਾਲੀ ਦਲ ਅਸੋਨੇ ਲੱਗੇ ਨਿਕਲ ਜੀ ਇੱਕ ਨੇ ਜਿਹੜਾ ਅਕਾਲੀ ਦਲ ਦਾ ਲੀਡਰ ਜੜਾ ਤੇ ਬੈਠਾ ਹੋਇਆ ਉਹ ਹੈ ਤੇ ਦੂਜਾ ਉਹ ਹੈ ਜਿਹੜਾ ਸ਼ੋਮਰੀ ਕਾਲਜ ਦੇ ਹਮਦਰਦੀ ਬਣ ਕੇ ਸੁਧਾਰ ਕਰਨ ਵਾਸਤੇ ਪੁਰਿਆ ਇਹ ਸਾਰੇ ਸੁਧਾਰ ਕਰਨ ਲਈ ਪੁਰਿਆ ਜੋ ਸੁਧਾਰ ਹੋਇਆ ਤੁਸੀਂ ਬੜੀਆ ਗੱਲਾਂ ਕੱਢੀਆਂ ਸਾਨੂੰ ਬਹੁਤ ਸਾਨੂੰ ਤੁਸੀਂ ਸਾਨੂੰ ਥੱਪੜ ਮਾਰੇ ਹੈ ਸ਼ੀਸ਼ੇ ਲਗਾਏ